ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਉਹ ਕਿਸ ਤਰ੍ਹਾਂ? ਦੇਖੋ, ਅੱਜ ਮੈਂ ਤੁਹਾਨੂੰ ਇੱਕ ਐਸਾ ਗਿਆਨ ਦੇਣ ਵਾਲੀ ਹਾਂ, ਇੱਕ ਐਸੀਆਂ ਚੀਜ਼ਾਂ ਦੱਸਣ ਵਾਲੀ ਹਾਂ ਜੋ ਕਿ ਆਮ ਬੰਦੇ ਨੂੰ ਪਤਾ ਨਹੀਂ ਹੁੰਦਾ। ਸਾਨੂੰ ਪਤਾ ਹੈ ਕਿਉਂਕਿ ਅਸੀਂ astrology ਵਿੱਚ ਸਟੱਡੀ ਕੀਤੀ ਹੈ, ਜੋਤਿਸ਼ ਸ਼ਾਸਤਰ ਦਾ ਸਾਨੂੰ ਗਿਆਨ ਹੈ, ਤਾਂ ਸਾਨੂੰ ਪਤਾ ਹੁੰਦਾ ਹੈ ਕਿ ਕਿਹੜਾ ਗ੍ਰਹਿ ਖਰਾਬ ਹੋਣ ਨਾਲ ਸਾਨੂੰ ਸਾਡੇ ਘਰ ਵਿੱਚ ਕੀ ਖਰਾਬੀਆਂ ਆਉਂਦੀਆਂ ਹਨ ਜਾਂ ਸਾਨੂੰ ਕਿਹੜੀਆਂ ਗੰਦੀਆਂ ਆਦਤਾਂ ਲੱਗ ਜਾਂਦੀਆਂ ਹਨ। ਗੰਦੀਆਂ ਵੀ ਨਹੀਂ ਕਿ ਸਾਨੂੰ ਐਸੀਆਂ ਆਦਤਾਂ ਲੱਗ ਜਾਂਦੀਆਂ ਹਨ ਜਿਸ ਨਾਲ ਸਾਨੂੰ ਪਤਾ ਚੱਲਦਾ ਹੈ ਕਿ ਸਾਡੇ ਇਹ ਗ੍ਰਹਿ ਖਰਾਬ ਹੋਣ। ਤੇ ਅੱਜ ਤੁਹਾਨੂੰ ਇਹ ਤਾਂ ਪਤਾ ਚੱਲ ਹੀ ਗਿਆ ਹੋਵੇਗਾ ਕਿ ਜੇਕਰ ਗ੍ਰਹਿ ਖਰਾਬ ਹੋਣ ਕੁੰਡਲੀ ਵਿੱਚ ਤਾਂ ਫਿਰ ਕੀ ਹੁੰਦਾ ਹੈ। ਘਰ ਦੀ ਪੂਰੀ ਜਿਹੜੀ ਸਾਡੀ ਪੋਜੀਸ਼ਨ ਹੈ ਪੂਰੀ ਉਥਲ ਪੁਥਲ ਹੋ ਜਾਂਦੀ ਹੈ, ਪੂਰਾ ਸਾਡਾ ਘਰ ਹੀ ਮੈਂ ਕਹਿੰਦੀ ਹਾਂ ਕਿ ਉਥਲ ਪੁਥਲ ਹੋ ਜਾਂਦਾ ਹੈ, ਤਹਿਸ ਨਹਿਸ ਹੋ ਜਾਂਦਾ ਹੈ, ਪੈਸੇ ਆਣੇ ਬੰਦ ਹੋ ਜਾਂਦੇ ਹਨ, ਚਲਦੀ ਚਲਦੀ ਨੌਕਰੀ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਜੇ ਤੁਹਾਡੇ ਬੱਚੇ ਬਾਹਰ ਇੰਨੀ ਪਰੇਸ਼ਾਨੀਆਂ ਨਾਲ ਆਪਣੇ ਤੁਸੀਂ ਜ਼ਮੀਨ ਜਾਇਦਾਦ ਵੇਚ ਕੇ ਆਪਣੇ ਬੱਚੇ ਨੂੰ ਬਾਹਰ ਭੇਜ ਦਿੰਦੇ ਹੋ, ਪਰ ਉੱਥੇ ਜਾ ਕੇ ਉਸ ਨੂੰ ਕੰਮ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ ਤੁਹਾਨੂੰ ਸਮਝ ਨਹੀਂ ਆਉਂਦਾ, ਪਰ ਸਾਡੇ ਜਿਹੜੇ ਗ੍ਰਹਿ ਖਰਾਬ ਹੁੰਦੇ ਹਨ ਉਸ ਦੇ ਕਰਕੇ ਨਹੀਂ ਮਿਲਦਾ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸਾਂਗੀ ਕਿ ਜੇਕਰ ਤੁਹਾਡੇ ਗ੍ਰਹਿ ਖਰਾਬ ਹਨ, ਕਿਹੜੇ-ਕਿਹੜੇ ਗ੍ਰਹਿ ਖਰਾਬ ਹਨ, ਤਾਂ ਤੁਹਾਨੂੰ ਇਹ ਆਦਤਾਂ ਲੱਗ ਜਾਂਦੀਆਂ ਹਨ ਜਾਂ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਹੋਣ ਲੱਗ ਜਾਂਦਾ ਹੈ। ਤੇ ਜੇ ਉਸ ਦੇ ਮੈਂ ਉਪਾਅ ਵੀ ਦੱਸਾਂਗੀ, ਜੇਕਰ ਉਹ ਗ੍ਰਹਿ ਖਰਾਬ ਹਨ ਤੇ ਉਸ ਨੂੰ ਠੀਕ ਕਰਨ ਵਾਸਤੇ ਕਿਹੜਾ ਉਪਾਅ ਦੱਸਣਾ ਹੈ, ਸੌਰੀ ਕਿਹੜਾ ਉਪਾਅ ਕਰਨਾ ਹੈ। ਠੀਕ ਹੈ, ਥੋੜੇ ਦਿਨ ਪਹਿਲੇ ਹੀ ਮੈਂ ਇੱਕ ਵੀਡੀਓ ਪਾਈ ਸੀ ਆਪਣੇ ਸਾਰੇ ਜਿਹੜੇ ਸਾਡੇ ਗ੍ਰਹਿ ਹਨ ਨਾ ਉਹਨਾਂ ਨੂੰ ਸ਼ਾਂਤ ਕਰਨ ਦੇ ਲਈ। ਠੀਕ ਹੈ, ਜੇਕਰ ਉਹ ਤੁਸੀਂ ਕਰ ਲੈਂਦੇ ਹੋ ਤਾਂ ਉਹ ਤਾਂ ਸਭ ਤੋਂ ਬੈਸਟ ਹੀ ਹੈ। ਪਰ ਜਿਨ੍ਹਾਂ ਨੂੰ ਜਿਸ ਤਰ੍ਹਾਂ ਕਿ ਸਾਰੇ ਕਹਿੰਦੇ ਹਨ ਲਾਈਫ ਬਿਜ਼ੀ ਹੈ, ਨੌਕਰੀ ਤੇ ਸਵੇਰੇ ਜਾਂਦੇ ਹਨ, ਰਾਤੀ ਆਉਂਦੇ ਹਨ, ਸਾਡੇ ਕੋਲ ਉਪਾਅ ਕਰਨ ਦਾ ਟਾਈਮ ਨਹੀਂ ਹੈ, ਉਹਨਾਂ ਲੋਕਾਂ ਵਾਸਤੇ ਤਾਂ ਇਹ ਵੀਡੀਓ ਬੜੀ ਹੀ ਵਧੀਆ, ਬੜੀ ਹੀ ਲਾਭਦਾਇਕ, ਬੜੀ ਹੀ ਫਾਇਦੇਮੰਦ ਹੋਣ ਵਾਲੀ ਹੈ, ਕਿਉਂਕਿ ਇੱਕ ਇੱਕ ਗ੍ਰਹਿ ਦਾ ਮੈਂ ਉਪਾਅ ਦੱਸਾਂਗੀ। ਬੜਾ ਹੀ ਸਿੰਪਲ ਤੇ ਸ਼ਾਰਟ ਉਪਾਅ ਹੋਏਗਾ ਜੋ ਕਿ ਤੁਸੀਂ ਕੋਈ ਵੀ ਕਰ ਸਕਦਾ ਹੈ। ਮੈਂ ਤਾਂ ਕਹਿੰਦੀ ਹਾਂ ਐਸੇ ਮੈਂ ਸਿੰਪਲ ਉਪਾਅ ਦੱਸਦੀ ਹਾਂ ਕਿ ਬੱਚਾ ਵੀ ਕਰ ਸਕਦਾ ਹੈ, ਪਰ ਕਰਨਾ ਤੁਸੀਂ ਵਿਸ਼ਵਾਸ ਨਾਲ ਹੈ। ਠੀਕ ਹੈ, ਫੇਥ ਜ਼ਰੂਰ ਰੱਖਣਾ ਹੈ ਤਾਂ ਹੀ ਤੁਹਾਨੂੰ ਉਸ ਦਾ ਅਸਰ ਹੋਏਗਾ, ਤੁਹਾਡੇ ਗ੍ਰਹਿ ਠੀਕ ਹੋਣਗੇ। ਲਗਾਤਾਰ ਕਰਨਾ ਹੈ। ਕਿਸ ਤਰ੍ਹਾਂ ਕਰਨਾ ਹੈ ਇਹ ਉਪਾਅ ਤੇ ਕਿਹੜੀਆਂ-ਕਿਹੜੀਆਂ ਐਸੀਆਂ ਚੀਜ਼ਾਂ ਹਨ ਜਿਸ ਦੇ ਨਾਲ ਤੁਹਾਨੂੰ ਪਤਾ ਚੱਲੇਗਾ, ਕਿਉਂਕਿ ਤੁਸੀਂ ਮੈਚ ਕਰਨਾ ਹੈ। ਠੀਕ ਹੈ, ਮੈਂ ਤੁਹਾਨੂੰ ਦੱਸਾਂਗੀ ਕਿ ਜੇਕਰ ਇਹ ਵਾਲਾ ਗ੍ਰਹਿ ਖਰਾਬ ਹੋਵੇ ਤਾਂ ਸਾਨੂੰ ਇਹ ਆਦਤਾਂ ਲੱਗ ਜਾਂਦੀਆਂ ਹਨ, ਜੇ ਸਾਡੇ ਘਰ ਵਿੱਚ ਇਸ ਤਰ੍ਹਾਂ ਹੋਣ ਲੱਗ ਜਾਂਦਾ ਹੈ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਹਾਂ ਇਹ ਤਾਂ ਮੇਰੇ ਨਾਲ ਹੋ ਰਿਹਾ ਹੈ ਜਾਂ ਇਹ ਤਾਂ ਮੇਰੇ ਘਰ ਵਿੱਚ ਹੋ ਰਿਹਾ ਹੈ, ਤਾਂ ਮੇਰਾ ਇਹ ਵਾਲਾ ਗ੍ਰਹਿ ਖਰਾਬ ਹੈ, ਤੇ ਅਸੀਂ ਉਸ ਦੇ ਨਾਲ ਉਪਾਅ ਵੀ ਤੁਹਾਨੂੰ ਦੱਸ ਰਹੇ ਹਾਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਭਜਾ ਭਜਾ ਕੇ ਨਹੀਂ ਦੇਖਣਾ ਹੈ, ਠੀਕ ਹੈ ਜੀ। ਤੇ ਚਲੋ ਜੀ, ਉਹ ਸਭ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਿਆ ਕਰੋ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਦਾ ਸੂਰਜ ਗ੍ਰਹਿ ਖਰਾਬ ਹੁੰਦਾ ਹੈ, ਸੂਰਜ ਜਿਨ੍ਹਾਂ ਦਾ ਖਰਾਬ ਹੁੰਦਾ ਹੈ, ਤਾਂ ਉਹ ਲੋਕ ਪਤਾ ਕੀ ਕਰਨ ਲੱਗ ਜਾਂਦੇ ਹਨ? ਉਹ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ ਸਾਰਿਆਂ ਦੇ ਨਾਲ ਬਹਿਸਬਾਜ਼ੀ ਕਰਨਾ ਸ਼ੁਰੂ ਕਰ ਦਿੰਦੇ ਹਨ। ਬਸ ਆਪਣਾ ਪੁਆਇੰਟ ਮਨਾਉਣ ਵਾਸਤੇ ਕਿ ਮੈਂ ਸਹੀ ਹਾਂ, ਆਪਣਾ ਪੁਆਇੰਟ ਮਨਾਉਣ ਵਾਸਤੇ ਸਾਰਿਆਂ ਦੇ ਨਾਲ ਬਹਿਸਬਾਜ਼ੀ ਕਰਨਾ ਤੇ ਉਹਨਾਂ ਨੂੰ ਮਨਾਉਣ ਵਾਸਤੇ ਲੱਗੇ ਰਹਿਣਾ ਕਿ ਮੈਂ ਜੋ ਬੋਲ ਰਿਹਾ ਹਾਂ ਉਹ ਠੀਕ ਹੈ। ਜੋ ਲੋਕ ਇਸ ਤਰ੍ਹਾਂ ਕਰਦੇ ਹਨ ਤਾਂ ਉਹ ਸਮਝ ਲਓ ਉਹਨਾਂ ਦਾ ਸੂਰਜ ਖਰਾਬ ਹੈ। ਤੇ ਉਸ ਨੂੰ ਠੀਕ ਕਰਨ ਦਾ ਕੀ ਉਪਾਅ ਹੈ? ਸਿੰਪਲ ਜਿਹਾ ਉਪਾਅ ਹੈ, ਰੋਜ਼ ਸਵੇਰੇ ਉੱਠੋ, ਜਦੋਂ ਸੂਰਜ ਚੜ੍ਹਿਆ ਹੁੰਦਾ ਹੈ ਉਸ ਨੂੰ ਤੁਸੀਂ ਸਿੰਪਲ ਜਲ, ਠੀਕ ਹੈ, ਮਿੱਠਾ ਜਲ ਨਹੀਂ, ਸਿੰਪਲ ਜਿਹੜਾ ਘਰ ਦਾ ਜਲ ਹੁੰਦਾ ਹੈ, ਗੜਵੇ ਵਿੱਚ ਪਾ ਕੇ ਤੁਸੀਂ ਸੂਰਜ ਨੂੰ ਜਲ ਚੜਾਓ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਚੰਦਰਮਾ ਖਰਾਬ ਹੈ ਤਾਂ ਉਹਨਾਂ ਦੀ ਕੀ ਨਿਸ਼ਾਨੀ ਹੁੰਦੀ ਹੈ। ਜਿਨ੍ਹਾਂ ਦਾ ਚੰਦਰਮਾ ਖਰਾਬ ਹੁੰਦਾ ਹੈ ਉਹ ਲੋਕੀ ਕੀ ਕਰਦੇ ਹਨ? ਹਰ ਕਿਸੇ ਦੇ ਸਾਹਮਣੇ ਆਪਣਾ ਦੁੱਖੜਾ ਰੋਂਦੇ ਰਹਿੰਦੇ ਹਨ। ਤਾਂ ਉਹਨਾਂ ਵਾਸਤੇ ਉਪਾਅ ਕੀ ਹੈ ਕਿ ਸੋਮਵਾਰ ਨੂੰ ਸ਼ਾਮ ਨੂੰ ਜਦੋਂ ਚੰਦਰਮਾ ਚੜ੍ਹਦਾ ਹੈ ਤਾਂ ਇੱਕ ਗੜਵੇ ਵਿੱਚ ਕੱਚਾ ਦੁੱਧ ਪਾ ਕੇ ਉਹਦੇ ਵਿੱਚ ਪਾਣੀ ਤੇ ਸ਼ੱਕਰ ਮਿਲਾ ਕੇ ਚੰਦਰਮਾ ਨੂੰ ਅਰਕ ਦੇਵੋ ਤਾਂ ਤੁਹਾਡਾ ਚੰਦਰਮਾ ਠੀਕ ਹੋ ਜਾਏਗਾ ਤੇ ਤੁਹਾਡੀਆਂ ਜਿਹੜੀਆਂ ਇਹ ਆਦਤਾਂ ਹਨ ਉਹ ਠੀਕ ਹੋਣਗੀਆਂ। ਚੰਦਰਮਾ ਠੀਕ ਹੋ ਜਾਏਗਾ ਤਾਂ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਏਗੀ, ਤੁਹਾਡਾ ਵੀ ਮਨ ਜਿਹੜਾ ਹੈ ਹਮੇਸ਼ਾ ਪ੍ਰਫੁੱਲਿਤ ਰਹੇਗਾ, ਹੱਸਦਾ ਖੇਡਦਾ ਰਹੇਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਮੰਗਲ ਖਰਾਬ ਹੈ। ਦੇਖੋ, ਜਿਨ੍ਹਾਂ ਦਾ ਮੰਗਲ ਖਰਾਬ ਹੁੰਦਾ ਹੈ ਨਾ, ਉਹ ਛੋਟੀਆਂ-ਛੋਟੀਆਂ ਗੱਲਾਂ ਤੋਂ ਚਿੜਦੇ ਹਨ, ਠੀਕ ਹੈ, ਔਰ ਦੂਸਰਾ ਉਹਨਾਂ ਨੂੰ ਬਾਰ-ਬਾਰ ਨਾ ਚੋਟ ਲੱਗਦੀ ਰਹਿੰਦੀ ਹੈ, ਸੱਟ ਲੱਗਦੀ ਰਹਿੰਦੀ ਹੈ, ਤਾਂ ਉਹਨਾਂ ਦਾ ਮੰਗਲ ਖਰਾਬ ਹੁੰਦਾ ਹੈ। ਤੇ ਹੁਣ ਮੰਗਲ ਆਪਣਾ ਠੀਕ ਕਰਨ ਵਾਸਤੇ ਅਸੀਂ ਕੀ ਉਪਾਅ ਕਰਨਾ ਹੈ? ਤੁਸੀਂ ਕਿਧਰੇ ਵੀ ਜਾ ਕੇ ਨਾ ਆਪਣਾ ਬਲੱਡ ਡੋਨੇਟ ਕਰੋ, ਰਕਤਦਾਨ ਕਹਿੰਦੇ ਨਾ ਜਿਸ ਨੂੰ, ਰਕਤਦਾਨ ਕਰੋ, ਤੁਹਾਡਾ ਮੰਗਲ ਗ੍ਰਹਿ ਠੀਕ ਹੋ ਜਾਏਗਾ। ਮੰਗਲ ਗ੍ਰਹਿ ਨਾਲ ਹੋਰ ਵੀ ਬੜੀਆਂ ਬੜੀਆਂ ਪਰੇਸ਼ਾਨੀਆਂ ਆਉਂਦੀਆਂ ਹਨ। ਕੀ ਕੀ ਪਰੇਸ਼ਾਨੀਆਂ ਆਉਂਦੀਆਂ ਹਨ ਇਹ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸਿਆ ਹੋਇਆ ਹੈ। ਇੱਥੇ ਮੈਂ ਇਹ ਦੱਸ ਰਹੀ ਹਾਂ ਕਿ ਸਾਨੂੰ ਪਤਾ ਕਿਵੇਂ ਚੱਲੇ ਕਿ ਸਾਡਾ ਕਿਹੜਾ ਗ੍ਰਹਿ ਖਰਾਬ ਹੈ, ਤਾਂ ਉਹ ਮੈਂ ਤੁਹਾਨੂੰ ਸਿਰਫ ਛੋਟੀ ਜਿਹੀ ਵੀਡੀਓ ਬਣਾ ਕੇ ਦੱਸ ਰਹੀ ਹਾਂ। ਮੰਗਲ ਗ੍ਰਹਿ ਜਦੋਂ ਤੁਹਾਨੂੰ ਬਾਰ-ਬਾਰ ਚੋਟ ਲੱਗਦੀ ਹੈ, ਬਾਰ-ਬਾਰ ਤੁਹਾਡਾ ਐਕਸੀਡੈਂਟ ਹੁੰਦਾ ਹੈ, ਤਾਂ ਕਿਧਰੇ ਵੀ ਜਾ ਕੇ ਤੁਸੀਂ ਬਲੱਡ ਡੋਨੇਟ ਕਰਕੇ ਆ ਜਾਓ, ਤੁਹਾਨੂੰ ਸੱਟ ਲੱਗਣੀ ਬੰਦ ਹੋ ਜਾਏਗੀ, ਐਕਸੀਡੈਂਟ ਤੁਹਾਡੇ ਬੰਦ ਹੋ ਜਾਣਗੇ, ਸਭ ਤੁਹਾਡੇ ਘਰ ਵਿੱਚ ਸ਼ਾਂਤ ਹੋ ਜਾਏਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਬੁੱਧ ਖਰਾਬ ਹੈ। ਦੇਖੋ, ਜਿਨ੍ਹਾਂ ਦਾ ਬੁੱਧ ਖਰਾਬ ਹੁੰਦਾ ਹੈ ਨਾ, ਉਹ ਬਹੁਤ ਜ਼ਿਆਦਾ ਗਾਲੀ ਗਲੋਚ ਕਰਦੇ ਹਨ, ਹਰ ਗੱਲ ਤੇ ਹਰ ਗੱਲ ਤੇ ਗਾਲਾਂ ਕੱਢਣਾ, ਤੇ ਦੂਸਰਾ ਉਹਨਾਂ ਦੀ ਜ਼ਬਾਨ ਜਿਹੜੀ ਹੈ ਨਾ ਤੁਤਲਾਂਦੀ ਹੈ, ਉਹਨਾਂ ਦੇ ਲੋਕਾਂ ਦਾ ਬੁੱਧ ਖਰਾਬ ਹੁੰਦਾ ਹੈ। ਤਾਂ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ? ਬੁੱਧ ਨੂੰ ਠੀਕ ਕਰਨ ਵਾਸਤੇ ਤੁਸੀਂ ਗਾਂ ਨੂੰ ਹਰੀ ਸਬਜ਼ੀਆਂ ਖਿਲਾਣੀਆਂ ਹਨ। ਕਿਹੜੇ ਦਿਨ ਨੂੰ? ਬੁੱਧਵਾਰ ਨੂੰ। ਹਰ ਬੁੱਧਵਾਰ ਨੂੰ ਤੁਸੀਂ ਗਾਂ ਨੂੰ ਹਰੀ ਸਬਜ਼ੀ ਖਿਲਾਓ, ਤੁਹਾਡਾ ਬੁੱਧ ਠੀਕ ਹੋ ਜਾਏਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਗੁਰੂ ਗ੍ਰਹਿ ਖਰਾਬ ਹੈ, ਠੀਕ ਹੈ, ਬ੍ਰਹਿਸਪਤੀ ਜਿਹਨੂੰ ਆਪਾਂ ਕਹਿੰਦੇ ਹਾਂ ਗੁਰੂ ਗ੍ਰਹਿ ਖਰਾਬ ਹੈ, ਤਾਂ ਉਹਦੇ ਵਿੱਚ ਕੀ ਨਿਸ਼ਾਨੀ ਹੁੰਦੀ ਹੈ? ਜਦੋਂ ਤੁਸੀਂ ਆਪਣੇ ਆਪ ਹੀ ਨਾ, ਭਾਵੇਂ ਕੋਈ ਤੁਹਾਡੇ ਤੋਂ ਮੰਗ ਰਿਹਾ ਹੈ ਗਿਆਨ ਜਾਂ ਨਹੀਂ ਮੰਗ ਰਿਹਾ, ਤੁਸੀਂ ਆਪਣੇ ਆਪ ਹੀ ਦੂਸਰਿਆਂ ਨੂੰ ਗਿਆਨ ਦੇਣਾ ਸ਼ੁਰੂ ਕਰ ਦਿੰਦੇ ਹੋ, ਉਸ ਤੋਂ ਪਤਾ ਚੱਲਦਾ ਸਾਡਾ ਗੁਰੂ ਗ੍ਰਹਿ ਖਰਾਬ ਹੈ। ਇਸ ਤੋਂ ਇਲਾਵਾ ਆਪਣੇ ਆਪ ਕਹਿੰਦੇ ਨਾ ਮੂੰਹ ਮੀਆਂ ਮਿੱਠੂ ਬਣਨਾ, ਆਪਣੀ ਵਡਿਆਈ ਆਪਣੇ ਆਪ ਹੀ ਕਰਦੇ ਰਹਿੰਦੇ ਹੋ, ਤਾਂ ਤੁਹਾਡਾ ਗੁਰੂ ਗ੍ਰਹਿ ਖਰਾਬ ਹੁੰਦਾ ਹੈ। ਤੇ ਉਸ ਨੂੰ ਠੀਕ ਕਰਨ ਦੇ ਲਈ ਤੁਹਾਨੂੰ ਕੀ ਹੈ ਕਿ ਧਾਰਮਿਕ ਗ੍ਰੰਥ ਜਿਹੜੇ ਹੁੰਦੇ ਹਨ, ਹੈ ਨਾ, ਕਿਤਾਬਾਂ ਹੁੰਦੀਆਂ ਹਨ ਜਿਹੜੀਆਂ ਗਿਆਨ ਵਾਲੀਆਂ, ਉਸ ਨੂੰ ਤੁਸੀਂ ਦਾਨ ਕਰੋ ਤਾਂ ਤੁਹਾਡਾ ਗੁਰੂ ਗ੍ਰਹਿ ਠੀਕ ਹੋ ਜਾਏਗਾ। ਤੇ ਜਿਨ੍ਹਾਂ ਦਾ ਘਰ ਵਿੱਚ ਜੇ ਆਪਾਂ ਕਹਿੰਦੇ ਹਾਂ ਨਾ ਗੁਰੂ ਗ੍ਰਹਿ ਖਰਾਬ ਹੁੰਦਾ ਹੈ, ਬੱਚੇ ਪੜ੍ਹਾਈ ਨਹੀਂ ਕਰਦੇ ਹੈ, ਜਵਾਬ ਦਿੰਦੇ ਹੈ ਅੱਗੋਂ ਦੀ, ਤਾਂ ਗੁਰੂ ਗ੍ਰਹਿ ਹੀ ਖਰਾਬ ਹੁੰਦਾ ਹੈ। ਤਾਂ ਤੁਸੀਂ ਇਹ ਕਰੋ, ਧਾਰਮਿਕ ਗ੍ਰੰਥ ਦਾਨ ਕਰੋ, ਕਿਤਾਬਾਂ ਦਾਨ ਕਰੋ, ਤਾਂ ਤੁਹਾਡਾ ਗੁਰੂ ਗ੍ਰਹਿ ਠੀਕ ਹੋ ਜਾਏਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਸ਼ੁਕਰ ਗ੍ਰਹਿ ਖਰਾਬ ਹੈ, ਠੀਕ ਹੈ, ਉਹਨਾਂ ਦੀ ਕੀ ਨਿਸ਼ਾਨੀ ਹੁੰਦੀ ਹੈ? ਉਹਨਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਉਹਨਾਂ ਦੇ ਬੈੱਡ ਤੇ ਹਮੇਸ਼ਾ ਗੰਦ ਪਿਆ ਰਹਿੰਦਾ, ਕੱਪੜੇ ਉਹਨਾਂ ਦੇ ਬਿਖਰੇ ਰਹਿੰਦੇ ਹਨ, ਘਰ ਵਿੱਚ ਉਹ ਹਮੇਸ਼ਾ ਗੰਦ ਪਾ ਕੇ ਰੱਖਦੇ ਹਨ ਔਰ ਆਪਣੇ ਆਪ ਨੂੰ ਵੀ ਉਹ ਸਾਫ਼ ਸੁਥਰਾ ਨਹੀਂ ਰੱਖਦੇ ਹਨ, ਠੀਕ ਹੈ। ਰੋਜ਼ ਡੇਲੀ ਨਹਾਉਣਾ ਹੁੰਦਾ ਹੈ, ਸ਼ੁਕਰ ਗ੍ਰਹਿ ਨੂੰ ਠੀਕ ਕਰਨਾ ਹੋਵੇ ਤਾਂ ਉਹ ਡੇਲੀ ਨਹਾਉਂਦੇ ਨਹੀਂ ਹੈ, ਕਹਿਣ ਦਾ ਮਤਲਬ ਆਪਣੇ ਆਪ ਨੂੰ ਤਿਆਰ ਕਰਕੇ ਨਹੀਂ ਰੱਖਦੇ ਹਨ, ਤਾਂ ਆਪਣਾ ਸ਼ੁਕਰ ਗ੍ਰਹਿ ਖਰਾਬ ਹੁੰਦਾ ਹੈ। ਉਸ ਨੂੰ ਠੀਕ ਕਰਨ ਦੇ ਲਈ ਆਪਾਂ ਨੂੰ ਇਤਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਨਹਾਉਣਾ ਨਹੀਂ ਹੈ ਤੇ ਇਤਰ ਲਗਾਉਂਦੇ ਜਾਓ, ਨਹੀਂ, ਉਸ ਤਰ੍ਹਾਂ ਨਹੀਂ। ਨਹਾ ਧੋ ਕੇ ਤੁਸੀਂ ਆਪਣੇ ਆਪ ਤੇ ਇਤਰ ਦਾ ਪ੍ਰਯੋਗ ਕਰੋ ਤਾਂ ਤੁਹਾਡੇ ਸਾਰੇ ਕੰਮ ਵੀ ਠੀਕ ਹੋਣਗੇ, ਲਗਜ਼ਰੀ ਚੀਜ਼ਾਂ ਵੀ ਤੁਹਾਡੇ ਘਰ ਆਉਣਗੀਆਂ ਤੇ ਤੁਹਾਡਾ ਸ਼ੁਕਰ ਗ੍ਰਹਿ ਵੀ ਠੀਕ ਹੋ ਜਾਏਗਾ। ਹੁਣ ਜਿਨ੍ਹਾਂ ਦਾ ਸ਼ਨੀ ਖਰਾਬ ਹੈ, ਦੇਖੋ ਉਹ ਕੀ ਕਰਦੇ ਹਨ ਨਾ, ਉਹ ਬੜੇ ਆਲਸੀ ਹੋ ਜਾਂਦੇ ਹਨ, ਹਰ ਕੰਮ ਨੂੰ ਟਾਲਣ ਲੱਗ ਜਾਂਦੇ ਹਨ ਜਿਨ੍ਹਾਂ ਦਾ ਸ਼ਨੀ ਖਰਾਬ ਹੁੰਦਾ। ਤੇ ਉਹਨੂੰ ਠੀਕ ਕਰਨ ਵਾਸਤੇ ਆਪਾਂ ਕੀ ਕਰਨਾ ਹੈ? ਜਿਹੜੀਆਂ ਖੜਾਓ ਹੁੰਦੀਆਂ ਹਨ, ਦੇਖੋ ਲੱਕੜ ਦੀਆਂ ਨਾ ਖੜਾਓ ਪੁਰਾਣੇ ਜ਼ਮਾਨੇ ਵਿੱਚ ਲੋਕੀ ਪਾਉਂਦੇ ਸੀ, ਅੱਜ ਵੀ ਤੁਸੀਂ ਬਾਜ਼ਾਰ 'ਚ ਜਾਓਗੇ ਤਾਂ ਮਿਲ ਜਾਣਗੀਆਂ। ਥੋੜ੍ਹੀ ਦੇਰ ਹੀ ਲਈ, ਥੋੜ੍ਹੀ ਦੇਰ ਦੇ ਲਈ ਸਹੀ, ਪਰ ਥੋੜ੍ਹੀ ਦੇਰ ਵਾਸਤੇ ਖੜਾਓ ਤੁਸੀਂ ਆਪਣੇ ਘਰ ਵਿੱਚ ਚਲਦੇ ਚਲਦੇ ਪਾਓ, ਤੁਹਾਡਾ ਸ਼ਨੀ ਖਰਾ ਸ਼ਨੀ ਠੀਕ ਹੋ ਜਾਏਗਾ। ਜੇ ਖਰਾਬ ਹੋਏਗਾ ਤਾਂ ਇਹ ਗਾਰੰਟੀ ਵਾਲੀ ਗੱਲ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦਾ ਰਾਹੂ ਖਰਾਬ ਹੁੰਦਾ ਹੈ, ਉਹਨਾਂ ਦੀ ਕੀ ਨਿਸ਼ਾਨੀ ਹੁੰਦੀ ਹੈ। ਦੇਖੋ ਜਿਨ੍ਹਾਂ ਦਾ ਰਾਹੂ ਖਰਾਬ ਹੁੰਦਾ ਹੈ ਨਾ, ਉਹਨਾਂ ਦਾ ਦਿਮਾਗ ਉਲਟਾ ਹੋ ਜਾਂਦਾ ਹੈ, ਸ਼ੈਤਾਨੀ ਦੇ ਵੱਲ ਉਹ ਆਕਰਸ਼ਿਤ ਹੋ ਜਾਂਦੇ ਹਨ, ਸ਼ੈਤਾਨੀਆਂ ਵਾਲੀ ਗੱਲਾਂ ਕਰਨ ਲੱਗ ਜਾਂਦੇ ਹਨ। ਨਾਲ ਦੇ ਨਾਲ ਜੋ ਲੋਕ ਆਪਣੀ ਚੱਪਲ ਨੂੰ ਘਸੀਟ ਘਸੀਟ ਕੇ ਚੱਲਦੇ ਹਨ ਜਾਂ ਪੈਰ ਨੂੰ ਘਸੀਟ ਘਸੀਟ ਕੇ ਚੱਲਦੇ ਹਨ, ਤਾਂ ਸਮਝ ਲਓ ਉਹਨਾਂ ਦਾ ਰਾਹੂ ਖਰਾਬ ਹੈ। ਤੇ ਰਾਹੂ ਨੂੰ ਠੀਕ ਕਰਨ ਦੇ ਲਈ ਬੜਾ ਹੀ ਸਿੰਪਲ, ਮੈਂ ਤੁਹਾਨੂੰ ਪਹਿਲੇ ਵੀ ਜਿਹੜੀਆਂ ਵੀਡੀਓ ਬਣਾਈਆਂ ਹੈ ਉਹਦੇ ਵਿੱਚ ਦੱਸਿਆ ਹੈ ਕਿ ਬਾਹਰ ਜੋ ਸਾਡੀ ਗਲੀ ਸਾਫ਼ ਕਰਨ ਜਮਾਦਾਰ ਆਉਂਦੇ ਹਨ, ਸਵੀਪਰ ਆਉਂਦੇ ਹਨ, ਉਹਨਾਂ ਨੂੰ ਕੋਲਡ ਡਰਿੰਕ ਪਿਲਾਓ। ਕੋਲਡ ਡਰਿੰਕ ਤੁਸੀਂ ਹਫਤਾ ਵੀ ਪਿਲਾ ਦਿੱਤੀ ਨਾ, ਸਮਝ ਜਾਓ ਤੁਹਾਡਾ ਰਾਹੂ ਠੀਕ ਹੋ ਜਾਏਗਾ।
ਹੁਣ ਜਿਨ੍ਹਾਂ ਦਾ ਕੇਤੂ ਖਰਾਬ ਹੈ, ਕੇਤੂ ਜਿਨ੍ਹਾਂ ਦਾ ਖਰਾਬ ਹੋਵੇ, ਪਤਾ ਉਹ ਕੀ ਕਰਦੇ ਹਨ? ਆਪਣੇ ਆਪ ਨੂੰ ਇਕੱਲੇ ਰਹਿਣਾ ਪਸੰਦ ਕਰਦੇ ਹਨ। ਅਲੱਗ ਕਮਰੇ ਵਿੱਚ ਰਹਿਣਗੇ, ਅਲੱਗ ਥਲੱਗ ਰਹਿਣਗੇ। ਲੋਕੀ ਸਾਰੇ ਹੱਸਦੇ ਖੇਡਦੇ ਰਹਿਣਗੇ, ਉਹ ਆਪਣਾ ਅਲੱਗ ਕਮਰੇ ਵਿੱਚ ਰਹਿਣਗੇ, ਤਾਂ ਸਮਝ ਲੈਣਾ ਉਹਨਾਂ ਦਾ ਕੇਤੂ ਖਰਾਬ ਹੈ। ਬੜਾ ਹੀ ਸਿੰਪਲ ਜਿਹਾ ਉਪਾਅ ਹੈ ਕੇਤੂ ਨੂੰ ਠੀਕ ਕਰਨ ਦੇ ਲਈ। ਮੰਦਿਰ ਵਿੱਚ ਜਾ ਕੇ ਇੱਕ ਝੰਡਾ ਦਾਨ ਕਰਕੇ ਆ ਜਾਓ। ਮਤਲਬ ਤੁਸੀਂ ਕਹੋਗੇ ਕਿ ਦੋ ਦਿਨਾਂ ਵਿੱਚ, ਜ਼ਿਆਦਾ ਤੋਂ ਜ਼ਿਆਦਾ ਹਫਤੇ ਦੇ ਅੰਦਰ ਅੰਦਰ ਉਹ ਬੰਦੇ ਦਾ ਕੇਤੂ ਠੀਕ ਹੋ ਜਾਏਗਾ, ਜਿਹੜਾ ਅਲੱਗ ਥਲੱਗ ਰਹਿੰਦਾ ਸੀ, ਸਾਰਿਆਂ ਦੇ ਨਾਲ ਹੱਸਣ ਖੇਡਣ ਤੇ ਮਿਲ ਜੁਲ ਕੇ ਰਹਿਣਾ ਸ਼ੁਰੂ ਕਰ ਦੇਗਾ। ਸੋ ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਮੈਂਟ ਵਿੱਚ ਜ਼ਰੂਰ ਆਪਣਾ ਫੀਡਬੈਕ ਦੇਣਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।